ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਅਸੀਂ ਅਰਬੀ ਦੀ ਸਬਜ਼ੀ ਬਣਾਉਂਦੇ ਆ, ਜਿਹਦੇ ਵਾਸਤੇ ਅਸੀਂ ਅਰਬੀ ਲਈ ਹੋਈ ਆ। ਇਹਦਾ ਤੁਹਾਨੂੰ ਮੈਂ ਨਵਾਂ ਹੀ ਤਰੀਕਾ ਦੱਸੂਗੀ, ਜਿਹਦੇ ਨਾਲ ਆਪਾਂ ਨੂੰ ਜਿਹੜੀ ਉਹ ਛਿੱਲਣੀ ਸੌਖੀ ਹੋ ਜਾਊਗੀ। ਤੇ ਉਹਦੇ ਵਾਸਤੇ ਅਸੀਂ ਆ ਗੈਸ ਤੇ ਕੂਕਰ ਵਿੱਚ ਪਾਣੀ ਪਾ ਕੇ ਰੱਖਿਆ ਹੋਇਆ, ਇਹਨੂੰ ਇਹਦੇ ਵਿੱਚ ਪਾ ਦਾਂਗੇ। ਕੂਕਰ ਦੇ ਵਿੱਚ ਇਹਨੂੰ ਅਰਬੀ ਨੂੰ ਇਸ ਤਰ੍ਹਾਂ ਪਾ ਕੇ ਇਹਦੀ ਇੱਕ ਵਿਸਲ ਲਗਾਉਣੀ ਆ। ਇੱਕ ਵਿਸਲ ਜਦੋਂ ਵੱਜ ਗਈ ਤੇ ਫਿਰ ਅਸੀਂ ਇਹਨੂੰ ਕੂਕਰ ਨੂੰ ਖੋਲ੍ਹ ਲਵਾਂਗੇ। ਆ ਵੇਖੋ, ਹੁਣ ਸਾਡੀ ਅਰਬੀ ਨੂੰ ਅਸੀਂ ਇੱਕ ਵਿਸਲ ਲਗਾਈ ਆ ਤੇ ਸਾਰੇ ਇਹਦੇ ਛਿਲਕੇ ਅਲੱਗ ਹੋ ਜਾਣੇ ਆ। ਜੇ ਇਸ ਤਰ੍ਹਾਂ ਅਸੀਂ ਇਹਨੂੰ ਇੱਕ ਵਿਸਲ ਲਗਵਾ ਲਈਏ ਜਾਂ ਉਸ ਤਰ੍ਹਾਂ ਹੀ ਥੋੜ੍ਹੀ ਜਿਹੀ ਸਟੀਮ ਦੇ ਉੱਤੇ ਗਰਮ ਕਰ ਲਈਏ ਤੇ ਜਿਹੜਾ ਇਹਦਾ ਅਰਬੀ ਦਾ ਛਿਲਕਾ ਬੜੇ ਆਰਾਮ ਨਾਲ ਉਤਰ ਜਾਂਦਾ। ਤੇ ਨਾਲੇ ਜਿਹੜੀ ਇਹ ਉਸ ਤਰ੍ਹਾਂ ਜੇ ਕੱਚੀ ਛਿੱਲੀਏ ਤੇ ਕਈ ਵਾਰੀ ਇਹ ਜਿਹੜੇ ਹੱਥਾਂ ਦੇ ਉੱਤੇ ਬੜੇ ਕੰਡੇ ਜਿਹੇ ਇਹਦੇ ਚੁੱਭਦੇ ਰਹਿੰਦੇ ਆ। ਤੇ ਇਸ ਤਰ੍ਹਾਂ ਬਹੁਤ ਵਧੀਆ ਤਰੀਕਾ ਹੁੰਦਾ ਹੈ। ਸਾਰੀ ਅਰਬੀ ਅਸੀਂ ਇਸ ਤਰ੍ਹਾਂ ਕਰ ਲੈਣੀ ਆ। ਤੇ ਆਹ ਅਸੀਂ ਮਸਾਲੇ ਵਾਸਤੇ ਲਏ ਆ ਪਿਆਜ਼, ਲਸਣ, ਮਿਰਚਾਂ ਤੇ ਟਮਾਟਰ। ਇਹਦਾ ਹੁਣ ਅਸੀਂ ਨਾਲ ਨਾਲ ਮਸਾਲਾ ਰੈਡੀ ਕਰ ਲੈਂਦੇ ਆ।
ਹੁਣ ਕੜਾਹੀ ਵਿੱਚ ਸਾਡਾ ਤੇਲ ਗਰਮ ਹੋ ਗਿਆ। ਉਹਦੇ ਵਿੱਚ ਅਸੀਂ ਦੋ ਮਿਰਚਾਂ ਪਾਵਾਂਗੇ। ਇੱਕ ਤੇਜ਼ ਪੱਤਰ, ਜੀਰਾ, ਆ ਹੁਣ ਅਸੀਂ ਜਿਹੜਾ ਮਸਾਲਾ ਕੁੱਟਿਆ ਵਾ, ਉਹ ਪਾ ਦਾਂਗੇ।
ਅੱਧਾ ਚਮਚ ਵੱਡਾ ਅਸੀਂ ਹਲਦੀ ਦਾ ਪਾਵਾਂਗੇ, ਨਮਕ, ਥੋੜੀ ਜਿਹੀ ਇਹਦੇ ਵਿੱਚ ਹਿੰਗ ਪਾਵਾਂਗੇ, ਕਿਉਂਕਿ ਅਰਬੀ ਜਿਹੜੀ ਆ ਬਹੁਤ ਵਾਈ ਹੁੰਦੀ ਆ, ਇਸ ਕਰਕੇ। ਥੋੜੀ ਦੇਗੀ ਮਿਰਚ, 2 ਚਮਚ ਇਹਦੇ ਵਿੱਚ ਅਸੀਂ ਕਰੀਮ ਦੇ ਪਾਵਾਂਗੇ। ਗਰਮ ਮਸਾਲਾ, ਹੁਣ ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਚੱਲਿਆ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਕੱਟੀ ਹੋਈ ਅਰਬੀ ਪਾ ਦੇਵਾਂਗੇ। ਹੁਣ ਇਹਨੂੰ ਅਸੀਂ ਥੋੜ੍ਹੀ ਦੇਰ ਰਿੰਨਾਂਗੇ। ਬਹੁਤ ਜ਼ਿਆਦਾ ਇਹਨੂੰ ਰਿੰਨਣ ਦੀ ਲੋੜ ਨਹੀਂ ਗੀ, ਕਿਉਂਕਿ ਅਸੀਂ ਇਹਨੂੰ ਆਲਰੇਡੀ ਜਿਹੜੀ ਆ ਬੋਇਲ ਇੱਕ ਵਿਸਲ ਮਰਵਾ ਕੇ ਥੋੜ੍ਹੀ ਨਰਮ ਕੀਤਾ ਸੀਗਾ, ਇਸ ਕਰਕੇ ਇਹਨੂੰ ਬਹੁਤ ਜ਼ਿਆਦੀ ਜ਼ਰੂਰਤ ਨਹੀਂ ਪੈਣੀ। ਸਾਡੀ ਹੁਣ ਸਬਜ਼ੀ ਜਿਹੜੀ ਆ ਬਣ ਕੇ ਤਿਆਰ ਹੋ ਗਈ ਆ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਲਓ ਜੀ, ਸਾਡੀ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਲਓ ਜੀ, ਸਾਡੀ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਵਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਸਬਜ਼ੀ ਬਣਾਇਓ। ਇਸ ਤਰ੍ਹਾਂ ਇੱਕ ਵਾਰ ਬੋਇਲ ਕਰਨ ਦੇ ਨਾਲ ਜਿਹੜੀ ਇਹਦਾ ਛਿਲਕਾ ਬੜੇ ਆਰਾਮ ਨਾਲ ਉਤਰ ਜਾਂਦਾ ਵਾ, ਭਾਵੇਂ ਛੋਟੀ ਹੋਵੇ, ਭਾਵੇਂ ਮੋਟੀ ਹੋਵੇ, ਬਹੁਤ ਸੌਖਾ ਰਹਿੰਦਾ ਇਸ ਤਰ੍ਹਾਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। Thank you.